ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਦਿੱਤੀ ਸੀ, ਜਿਸ ਵਿੱਚ ਮੈਂ ਬੜੇ ਵਿਸਥਾਰ ਨਾਲ ਦੱਸਿਆ ਸੀ ਕਿ ਬੜੇ ਸੱਜਣ ਇਦਾਂ ਦੇ, ਬੜੇ ਸਾਡੇ ਵੀਰ ਭਰਾ ਭੈਣਾਂ ਜਿਹੜੇ ਇਹ ਸੋਚਦੇ ਆ ਕਿ ਮੈਂ ਆਪਣਾ ਪ੍ਰਚਾਰ ਕਿਉਂ ਬਦਲਿਆ, ਮੈਂ ਆਪਣੀ ਸੋਚ ਕਿਉਂ ਬਦਲੀ। ਬੜੇ ਲੰਮੇ ਸਮੇਂ ਤੋਂ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਜਾ ਰਹੀ ਹੈ, ਪ੍ਰਚਾਰ ਕੀਤਾ ਜਾ ਰਿਹਾ ਹੈ। ਆਪਣੀ ਜ਼ਿੰਦਗੀ ਵਿੱਚ ਮੈਂ ਹਮੇਸ਼ਾ ਕੁਛ ਨਾ ਕੁਝ ਸਿੱਖਦਾ ਔਰ ਸਾਰੀ ਜ਼ਿੰਦਗੀ ਸਿੱਖਦੇ ਹੀ ਰਹਿਣਾ, ਕਿਉਂਕਿ ਸਿੱਖ ਹਾਂ, ਸਿੱਖੀ ਜਾਣਾ। ਜਦੋਂ ਵੀ ਕੋਈ ਚੰਗੀ ਗੱਲ, ਵਧੀਆ ਗੱਲ ਜ਼ਿੰਦਗੀ ਵਿੱਚ ਆਉਂਦੀ ਹੈ, ਉਹਨੂੰ ਮੰਨਣਾ ਚਾਹੀਦਾ, ਉਹਨੂੰ ਸਿੱਖਣਾ ਚਾਹੀਦਾ। ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਏ। ਗੁਣਾਂ ਦੀ ਸਾਨੂੰ ਸਾਰਿਆਂ ਨੂੰ ਸਾਂਝ ਪਾਉਣੀ ਚਾਹੀਦੀ ਹੈ। ਸੋ ਮੈਂ ਵੇਖਿਆ ਕਿ ਬੜੇ ਬੰਦੇ ਇਦਾਂ ਦੇ ਹੈ ਜਿਹੜੇ ਚਾਹੁੰਦੇ ਆ ਕਿ ਪੰਥਕ ਏਕਤਾ ਹੋਵੇ, ਸਾਰਾ ਪੰਥ ਇੱਕ ਹੋਵੇ, ਸਾਰਿਆਂ ਦੀ ਇੱਕ ਸੋਚ ਹੋਵੇ। ਹੁਣ ਬਹੁਤ ਬੰਦੇ ਅਰਦਾਸਾਂ ਕਰਦੇ ਆ ਕਿ ਸਾਡੇ ਪੰਥ ਵਿੱਚ ਫੁੱਟ ਕਿੱਦਾਂ ਪਈ ਹੈ, ਸਾਰੇ ਆਪੋ ਆਪਣੀ ਗੱਲ ਕਰਦੇ ਆ, ਸਾਰਿਆਂ ਦੇ ਵਿੱਚ ਇੰਨੀ ਦੁਬਿਧਾ ਕਿਉਂ ਪੈ ਗਈ ਹੈ, ਸਾਰੇ ਇਦਾਂ ਕਿਉਂ ਹੋ ਗਏ ਆ, ਸਾਰੇ ਹੀ ਸੋਚਦੇ ਰਹਿੰਦੇ ਆ। ਸੋ ਮੈਂ ਵੀ ਇਹ ਗੱਲਾਂ ਨੂੰ ਸੋਚਦਾ ਹੁੰਦਾ ਸੀ, ਤੇ ਜਿਸ ਵੇਲੇ ਬੜੀ ਬਰੀਕੀ ਦੇ ਨਾਲ ਮੈਂ ਉਹ ਗੱਲ ਜਿਹੜੀ ਇੰਟਰਵਿਊ ਵਿੱਚ ਕੀਤੀ ਸੀ, ਮੈਂ ਆਪਣੀ ਗੱਲ ਨੂੰ ਰਿਪੀਟ ਕਰਨੀ ਚਾਹੁੰਦਾ। ਜਿਹੜਿਆਂ ਮੇਰਿਆਂ ਵੀਰਾਂ ਨੇ ਸੁਣੀ ਹੋਈ ਹੈ, ਪਰ ਉਹ ਫਿਰ ਵੀ ਮੇਰੀ ਗੱਲ ਨੂੰ ਪੰਜ ਸੱਤ ਮਿੰਟ ਦੁਬਾਰਾ ਚੰਗੀ ਤਰ੍ਹਾਂ ਸੁਣਨ। ਇਹਨਾਂ ਗੱਲਾਂ ਨੂੰ ਮੈਨੂੰ ਪਤਾ ਹੈ ਕਿ ਜਿਹੜੇ ਧੜਿਆਂ ਨਾਲ, ਜਥੇਬੰਦੀਆਂ ਨਾਲ ਪੱਕੇ ਜੁੜ ਗਏ ਆ, ਉਹਨਾਂ ਨੇ ਕਦੇ ਵੀ ਮੇਰੀਆਂ ਇਹ ਗੱਲਾਂ ਨਹੀਂ ਮੰਨਣੀਆਂ। ਮੰਨਣਗੇ ਉਹ ਜਿਹੜੇ ਨਿਊਟਰਲ ਆ ਜਾਂ ਫਿਰ ਜਥੇਬੰਦੀਆਂ ਦੇ ਨਾਲ ਜੁੜੇ ਜ਼ਰੂਰ ਹੈ, ਪਰ ਉਹ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਆ, ਸੱਚਮੁੱਚ ਚਾਹੁੰਦੇ ਆ ਕਿ ਪੰਥ ਇੱਕ ਹੋਵੇ। ਉਹ ਤੇ ਮੇਰੀਆਂ ਗੱਲਾਂ ਸੁਣਨਗੇ ਵੀ, ਮੰਨਣ ਦੀ ਕੋਸ਼ਿਸ਼ ਵੀ ਕਰਨਗੇ, ਪਰ ਜਿਹੜੇ ਬੰਦੇ ਪੱਕੇ ਤੌਰ ਦੇ ਉੱਤੇ ਆਪਣੇ ਆਪ ਨੂੰ ਜਥੇਬੰਦੀਆਂ ਦੇ ਵਿੱਚ ਸਮਝਦੇ ਆ, ਉਹਨਾਂ ਨੇ ਨਹੀਂ ਮੰਨਣਾ। ਹਾਂਜੀ, ਹੁਣ ਕਿਰਪਾ ਕਰਕੇ ਮੈਂ ਦੁਬਾਰਾ ਆਪਣੀ ਗੱਲ ਦੱਸਦਾ ਜੋ ਮੈਂ ਇੰਟਰਵਿਊ ਵਿੱਚ ਦੱਸੀ ਸੀ ਕਿ ਮੈਂ ਬਦਲਿਆ ਕਿਉਂ ਆ, ਮੇਰੀ ਸੋਚ ਕਿਉਂ ਬਦਲੀ ਹੈ। ਉਹਦਾ ਕਾਰਨ ਵੱਡਾ ਇਹ ਹੈ ਕਿ ਜਿਸ ਵੇਲੇ ਵੇਖਿਆ ਕਿ ਕਿਸ ਕਿਸੇ ਜਗ੍ਹਾ ਅੰਮ੍ਰਿਤ ਛਕਾਣ ਵੇਲੇ ਅੰਮ੍ਰਿਤ ਛਕਾਣ ਵੇਲੇ ਜਦੋਂ ਕਿ ਸਾਡਾ ਸਭ ਤੋਂ ਜੋੜਨ ਵਾਲਾ ਜਿਹੜਾ ਕਨਸੈਪਟ ਹੈ ਨਾ, ਖੰਡੇ ਬਾਟੇ ਦੀ ਪੌਲ ਦੇ ਜ਼ਰੀਏ, ਜਿਹੜਾ ਵੈਸੇ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਕ ਕਰਦੀ ਹੈ, ਇੱਕ ਵਿਚਾਰਧਾਰਾ, ਸਾਰੇ ਗੁਰਬਾਣੀ ਪੜ੍ਹੀਏ, ਸਾਰੀਆਂ ਭੈਣਾਂ, ਸਾਰੇ ਵੀਰ ਭਰਾ ਜਦੋਂ ਆਪਾਂ ਗੁਰਬਾਣੀ ਪੜ੍ਹਾਂਗੇ ਤੇ ਗੁਰਬਾਣੀ ਦੀ ਵਿਚਾਰਧਾਰਾ ਬਣ ਜਾਏਗੀ। ਮੇਰੀ ਸੋਚ ਵੀ ਉਦਾਂ ਦੀ ਹੈ, ਦੂਜੇ ਦੀ ਸੋਚ ਵੀ ਉਦਾਂ ਦੀ ਹੈ, ਤੀਜੇ ਦੀ, ਕਿਉਂਕਿ ਸਾਡਾ ਜਿਹੜਾ ਬ੍ਰੇਨ ਹੈ, ਜਿਹੜਾ ਵਿਕਾਸ ਕੀਤਾ, ਮਾਈਂਡ ਖੁੱਲਿਆ, ਗੁਰੂ ਗ੍ਰੰਥ ਸਾਹਿਬ ਜੀ ਨੇ ਖੋਲ੍ਹਿਆ, ਸਾਡੀ ਸੋਚ ਇੱਕੋ ਜਿਹੀ ਹੋ ਜਾਣੀ ਹੈ। ਪਰ ਖੰਡੇ ਬਾਟੇ ਦਾ ਕਨਸੈਪਟ ਵੀ ਗੁਰੂ ਜੀ ਨੇ ਇਦਾਂ ਦਾ ਦਿੱਤਾ ਜਿੱਥੇ ਸਾਰੇ ਭੈਣ ਭਰਾ ਇੱਕ ਬਾਟੇ ਵਿੱਚ ਅੰਮ੍ਰਿਤ ਛਕਦੇ ਆ, ਉਹਦੇ ਨਾਲ ਫਿਰ ਅਸੀਂ ਇੱਕ ਹੋ ਸਕਦੇ ਹਾਂ, ਸਾਡੀ ਇੱਕ ਸੋਚ ਹੋ ਸਕਦੀ ਹੈ, ਇੱਕ ਮਰਿਆਦਾ ਹੋ ਸਕਦੀ ਹੈ। ਹੁਣ ਇਸ ਵੇਲੇ ਜੋ ਕਿ ਮੈਂ ਵੀ ਵਾਚ ਕੀਤਾ ਸੀ, ਤੁਸੀਂ ਵੀ ਵੇਖੋ, ਜਿਹੜੇ ਨਿਊਟਰਲ ਲੋਕ ਨੇ ਉਹ ਵੇਖਣ, ਐਦਾਂ ਤੁਸੀਂ ਵੇਖੋ ਵੀ ਇੱਕ ਘਰ ਦੇ ਵਿੱਚ ਦਸ ਜੀਆਂ ਨੇ ਅੰਮ੍ਰਿਤ ਛਕਣਾ। ਹੁਣ ਅੱਜ ਕੀ ਹੈ ਕਿ ਦਸ ਤਰ੍ਹਾਂ ਦੀ ਮਰਿਆਦਾ ਸਾਡੇ ਪੰਥ ਵਿੱਚ ਚੱਲ ਰਹੀ ਹੈ। ਮੈਂ ਆਪਣੀ ਗੱਲ ਰਿਪੀਟ ਕਰ ਰਿਹਾ, ਪਹਿਲਾਂ ਵੀ ਕੀਤੀ ਸੀ, ਦੁਬਾਰਾ ਕਰ ਰਿਹਾ। ਦਸ ਤਰ੍ਹਾਂ ਦੀ ਮਰਿਆਦਾ, ਘੱਟ ਤੋਂ ਘੱਟ ਦਸ ਤਰ੍ਹਾਂ ਦੀ ਮਰਿਆਦਾ ਕੌਮ ਵਿੱਚ ਚੱਲ ਰਹੀ ਹੈ। ਹੁਣ ਆਪੋ ਆਪਣੀ ਜਿਹੜੀ ਮਰਿਆਦਾ ਹੈ, ਜਥੇ ਦੀਆਂ ਜਿਹੜੀਆਂ ਮਨੌਤਾਂ ਨੇ, ਉਹ ਪੰਥ ਤੇ ਥੋਪੀਆਂ ਜਾ ਸਕਦੀਆਂ ਨੇ, ਜਾ ਰਹੀਆਂ ਨੇ। ਜੋ ਅੱਜ ਕੀ ਹੈ ਨਾ ਵੀ ਜਥੇ ਦੀ ਜਿਹੜੀ ਮਨੌਤ ਹੈ ਉਹਨੂੰ ਪੰਥ ਤੇ ਥੋਪਿਆ ਜਾ ਰਿਹਾ। ਤੇ ਥੋਪਣ ਦਾ ਤਰੀਕਾ ਕੀ ਹੈ? ਖੰਡੇ ਬਾਟੇ ਦਾ ਅੰਮ੍ਰਿਤ ਇਹਨਾਂ ਨੇ ਵਰਤ ਕੇ ਉਹੀ ਸਾਰੇ ਦਾ ਸਾਰਾ ਪੰਜ ਪਿਆਰਿਆਂ ਵਾਲਾ ਬਾਣਾ ਪਵਾ ਕੇ ਆਪੋ ਆਪਣੀ ਸੋਚ ਹੈ ਜਿਹੜੀ ਉਹ ਲੋਕਾਂ ਵਿੱਚ ਦਿੱਤੀ ਜਾ ਰਹੀ ਹੈ। ਹੁਣ ਕਿਵੇਂ? ਕਿਰਪਾ ਕਰਕੇ ਨੁਕਤੇ ਨੂੰ ਜ਼ਰੂਰ ਜ਼ਰੂਰ ਸਮਝਣ ਦੀ ਖੇਚਲ ਕਰਿਓ। ਪਿਆਰਿਓ, ਦਸ ਜੀ ਹੈ ਘਰ ਦੇ, ਉਹ ਅੰਮ੍ਰਿਤ ਛਕਣ ਜਾਣਾ ਚਾਹੁੰਦੇ ਆ। ਹੁਣ ਇੱਕ ਇੱਕ ਗਿਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕ ਆਇਆ, ਘਰ ਦਾ ਮੁਖੀ ਹੈ। ਇੱਕ ਬੇਟਾ ਜਾਂਦਾ ਹੈ, ਉਹ ਨਾਨਕਸਰ ਤੋਂ ਛਕ ਆਉਂਦਾ। ਇੱਕ ਬੇਟਾ ਜਾਂਦਾ ਹੈ, ਉਹ ਰਾੜਾ ਸਾਹਿਬ ਤੋਂ ਛਕ ਆਉਂਦਾ। ਉਹਦੇ ਘਰ ਵਾਲੀ ਜਿਹੜੀ ਜਾਂਦੀ ਹੈ ਉਹ ਟਕਸਾਲ ਵਿੱਚੋਂ ਛਕ ਆਉਂਦੀ ਹੈ। ਉਹਦੀ ਬੇਟੀ ਜਾਂਦੀ ਹੈ, ਉਹ ਸ਼੍ਰੀ ਉਹ ਹਜ਼ੂਰ ਸਾਹਿਬ ਗਈ ਹੈ, ਉੱਥੋਂ ਛਕ ਆਈ ਹੈ। ਹੁਣ ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰ ਦਾ ਜਿਹੜਾ ਛੇਵਾਂ ਮੈਂਬਰ ਹੈ ਉਹ ਅਖੰਡ ਕੀਰਤਨੀ ਜਥੇ ਤੋਂ ਅੰਮ੍ਰਿਤ ਛਕ ਲੈਂਦਾ ਹੈ, ਜਾਂ ਕੋਈ ਭੈਣ ਅੰਮ੍ਰਿਤ ਉੱਥੋਂ ਛਕ ਲੈਂਦੀ ਹੈ। ਇਸੇ ਤਰ੍ਹਾਂ ਕੀ ਹੈ ਕਿ ਇੱਕ ਪਰਿਵਾਰ ਦਾ ਜੀ ਨਿਹੰਗ ਸਿੰਘ ਜਥੇ ਕੋਲ ਚਲਿਆ ਜਾਂਦਾ, ਉੱਥੋਂ ਅੰਮ੍ਰਿਤ ਛਕ ਲੈਂਦਾ। ਹੁਣ ਘਰ ਦੇ ਵਿੱਚ ਅੱਠ ਜੀ ਹੈ, ਅੱਠ ਅਲੱਗ-ਅਲੱਗ ਜਗ੍ਹਾ ਅੰਮ੍ਰਿਤ ਛਕ ਕੇ ਆਏ। ਤੇ ਸਾਡੀ ਨਾ ਆਮ ਲੋਕਾਂ ਦੀ ਇਹ ਭਾਵਨਾ ਹੈ ਕਿ ਅੰਮ੍ਰਿਤ ਸੰਚਾਰ ਜਦੋਂ ਹੁੰਦਾ ਹੈ ਤੇ ਪੰਜ ਪਿਆਰੇ ਜੋ ਦੱਸਦੇ ਆ ਉਹਨੂੰ ਅਸੀਂ ਮੰਨਣਾ ਹੈ, ਆਪਣੀ ਜ਼ਿੰਦਗੀ 'ਚ ਅਸੀਂ ਉਹ ਬਚਨ ਲਾਗੂ ਕਰਨੇ ਆ, ਕਿਉਂਕਿ ਪੰਜ ਪਿਆਰਿਆਂ ਨੇ ਜੋ ਕਹਿ ਦਿੱਤਾ ਸਮਝ ਲਓ ਗੁਰੂ ਸਾਹਿਬ ਨੇ ਸਾਨੂੰ ਕਹਿ ਦਿੱਤਾ। ਹੁਣ ਪੰਜ ਪਿਆਰਿਆਂ ਨੇ ਕਹਿ ਦਿੱਤਾ, ਆਪੋ ਆਪਣੇ ਮੈਂਬਰ ਜਿਹੜੇ ਆ ਘਰ ਆਏ, ਕੁਦਰਤੀ ਕੋਈ ਹਜ਼ੂਰ ਸਾਹਿਬ ਗਿਆ ਸੀ, ਕੋਈ ਨਾਨਕਸਰ ਗਿਆ, ਕੋਈ ਰਾੜਾ ਸਾਹਿਬ ਗਿਆ, ਕੋਈ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਛਕਿਆ, ਕੋਈ ਟਕਸਾਲ ਛਕਿਆ, ਕੋਈ ਅਖੰਡ ਕੀਰਤਨੀ ਜਥੇ ਤੋਂ ਛਕਿਆ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਛਕ ਲਿਆ, ਕੋਈ ਪ੍ਰਭ ਮਿਲਨੇ ਕੇ ਚਾਉ ਵਾਲਿਆਂ ਦੇ ਗਿਆ ਉਹਨੇ ਉੱਥੇ ਛਕ ਲਿਆ। ਇਦਾਂ ਕੀ ਹੋਇਆ ਕਿ ਸਾਰੇ ਜਣੇ ਅੰਮ੍ਰਿਤ ਛਕ ਕੇ ਆਪੋ ਆਪਣੀ ਜਗ੍ਹਾ ਤੋਂ ਘਰ ਵਾਪਸ ਆ ਗਏ, ਟੇਬਲ ਤੇ ਬਹਿ ਕੇ ਰੋਟੀ ਖਾ ਰਹੇ ਆ। ਹੁਣ ਕੀ ਹੈ ਕਿ ਕਿਸੇ ਪੰਜ ਪਿਆਰੇ ਨੇ ਦੱਸਿਆ ਕਿ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਹੈ। ਪੰਜ ਪਿਆਰਿਆਂ ਨੇ ਕਿਸੇ ਜਗ੍ਹਾ ਦੱਸਿਆ ਕਿ ਗੁਰਪ੍ਰਸਾਦ ਤੱਕ ਹੈ, ਕਿਸੇ ਜਗ੍ਹਾ ਦੱਸਿਆ ਕਿ ਚਾਰ ਹੀ ਰੰਗ ਪਾਏ ਜਾ ਸਕਦੇ ਹੈ, ਕਿਸੇ ਜਗ੍ਹਾ ਦੱਸਿਆ ਵੀ ਕੋਈ ਵੀ ਰੰਗ ਪਾ ਲਓ, ਕਿਸੇ ਜਗ੍ਹਾ ਦੱਸਿਆ ਵੀ ਮਾਸ ਖਾਣਾ ਜਾਇਜ਼ ਹੈ, ਕਿਸੇ ਜਗ੍ਹਾ ਦੱਸਿਆ ਵੀ ਮਾਸ ਖਾਣਾ ਗਲਤ ਹੈ। ਇਸੇ ਤਰ੍ਹਾਂ ਕਿਸੇ ਜਗ੍ਹਾ ਦੱਸਿਆ ਵੀ ਕੇਸਕੀ ਬੰਨ੍ਹਣੀ ਜ਼ਰੂਰੀ ਹੈ, ਕਿਸੇ ਜਗ੍ਹਾ ਦੱਸਿਆ ਵੀ ਨਹੀਂ ਵੀ ਕੇਸਕੀ ਬੰਨ੍ਹੀ, ਤੁਸੀਂ ਅੰਮ੍ਰਿਤ ਛਕਿਆ ਤਾਂ ਕੋਈ ਗੱਲ ਨਹੀਂ। ਹੁਣ ਅੰਮ੍ਰਿਤ ਸੰਚਾਰ ਦੀ ਮਰਿਆਦਾ ਇਦਾਂ ਦੀ ਵੀ ਹੈ ਕਿ ਬੀਬੀਆਂ ਨੂੰ ਸਿਰਫ ਜਪਜੀ ਸਾਹਿਬ ਪੜ੍ਹ ਕੇ ਹੀ ਅੰਮ੍ਰਿਤ ਛਕਾਇਆ ਜਾਂਦਾ, ਕਿਰਪਾਨ ਨਾਲ ਅੰਮ੍ਰਿਤ, ਕਿਉਂਕਿ ਉਹ ਖੰਡੇ ਨਾਲ ਨਹੀਂ ਕਿਰਪਾਨ ਨਾਲ ਅੰਮ੍ਰਿਤ ਛਕਿਆ, ਬੀਬੀਆਂ ਨੂੰ ਅਲੱਗ, ਭਾਈਆਂ ਨੂੰ ਅਲੱਗ। ਇਹ ਇਹ ਮਰਿਆਦਾ ਵੀ ਸਾਡੇ 'ਚ ਅੱਜ ਚੱਲਦੀ ਹੈ।
ਹੁਣ ਉਹ ਜਿਹੜੇ ਸਾਰੇ ਜੀ ਅਲੱਗ-ਅਲੱਗ ਜਗ੍ਹਾ ਪੰਜ ਪਿਆਰੇ ਨੇ ਆਪੋ ਆਪਣੇ ਅੰਮ੍ਰਿਤ ਛਕ ਕੇ ਵਾਪਸ ਆ ਗਏ। ਉਹ ਜਿਹੜੇ ਪੰਜ ਜਣੇ ਨੇ, ਉਹ ਦਸ ਜਣੇ ਆਏ ਐ, ਐਦਾਂ ਟੇਬਲ ਦੇ ਉੱਤੇ ਮੈਂਬਰ ਸਾਰੇ ਬੈਠ ਗਏ ਐ। ਹੁਣ ਉਹਨਾਂ ਦੀ ਆਪਸ ਵਿੱਚ ਜਰਾ ਸੋਚੋ ਸਿੰਘੋ ਵੀ ਉਹਨਾਂ ਦੀ ਕਦੇ ਮੱਤ ਮਿਲ ਸਕਦੀ ਹੈ? ਉਹਨਾਂ ਦੀ ਕਦੇ ਸੋਚ ਰਲ ਸਕਦੀ ਹੈ? ਪੰਜ ਪਿਆਰਿਆਂ ਨੇ ਕਿਹਾ, ਬੇਟੀ ਨੇ ਕਹਿਣਾ, ਕਿਉਂਕਿ ਕੱਲ ਪਰਸੋਂ ਹੀ ਇੱਥੇ ਇੱਕ ਪਰਿਵਾਰ ਦਿੱਲੀ ਤੋਂ ਆਇਆ ਹੋਇਆ ਸੀ, ਬੇਟੀ ਨੇ ਅੰਮ੍ਰਿਤ ਹੋਰ ਜਗ੍ਹਾ ਛਕਿਆ, ਮਾਂ ਨੇ ਅੰਮ੍ਰਿਤ ਹੋਰ ਜਗ੍ਹਾ। ਮਾਂ ਕਹਿੰਦੀ ਇਦਾਂ ਕਰਨਾ, ਬੇਟੀ ਕਹਿੰਦੀ ਇਦਾਂ ਨਹੀਂ ਕਰਨਾ, ਕਿਉਂਕਿ ਅੰਮ੍ਰਿਤ ਅਲੱਗ-ਅਲੱਗ ਜਗ੍ਹਾ ਤੋਂ ਛਕਿਆ। ਮੈਨੂੰ ਪੰਜਾਂ ਨੇ ਬੋਲਿਆ, ਮੈਨੂੰ ਉਹ ਕਹਿੰਦੇ ਮੈਨੂੰ ਪੰਜਾਂ ਨੇ ਬੋਲਿਆ, ਮੈਨੂੰ ਪੰਜਾਂ ਨੇ ਕਿਹਾ, ਹੁਕਮ ਕੀਤਾ ਮੈਨੂੰ ਪੰਜ ਪਿਆਰਿਆਂ ਨੇ। ਹੁਣ ਆਪਾਂ ਇਹ ਸੋਚਣਾ ਹੈ ਵੀ ਕੀ ਗੁਰੂ ਸਾਹਿਬ ਇਦਾਂ ਕਰ ਸਕਦੇ ਆ? ਹੁਣ ਚਾਰੇ ਜੀ ਘਰ ਦੇ ਜਿਹੜੇ ਪਰਿਵਾਰ ਦੇ ਮੈਂਬਰ ਹੈ, ਅੱਠ ਦਸ ਮੈਂਬਰ, ਅੱਡ ਅੱਡ ਅੰਮ੍ਰਿਤ ਛਕ ਆਏ ਆ, ਅੱਡ ਅਲੱਗ-ਅਲੱਗ ਜਗ੍ਹਾ ਤੋਂ। ਕੀ ਹੋਇਆ ਕਿ ਜਥਿਆਂ ਨੇ, ਸੰਪਰਦਾਵਾਂ ਨੇ, ਡੇਰਿਆਂ ਨੇ, ਬਾਬਿਆਂ ਨੇ ਆਪੋ ਆਪਣੀ ਮਰਿਆਦਾ ਪੰਜ ਪਿਆਰਿਆਂ ਦੇ ਜ਼ਰੀਏ ਸਾਡੇ ਸਾਰੇ ਮੈਂਬਰਾਂ ਦੇ ਵਿੱਚ ਵਾੜ ਦਿੱਤੀ, ਦਿਮਾਗ 'ਚ ਆ ਗਈ ਪੰਜ ਪਿਆਰਿਆਂ ਦੇ ਜ਼ਰੀਏ। ਹੁਣ ਕੀ ਹੋਇਆ ਕਿ ਸਾਡੇ ਪਰਿਵਾਰ ਦੇ ਪੰਜ ਸੱਤ ਜਿਹੜੇ ਮੈਂਬਰ ਨੇ ਸਾਰੇ ਕਹਿੰਦੇ ਸੋਚ ਹੀ ਨਹੀਂ ਰਲਦੀ। ਉਹ ਗੁਰਪ੍ਰਸਾਦ ਤੱਕ ਮੂਲ ਮੰਤਰੀ ਪੜ੍ਹਦਾ, ਉਹ ਨਾਨਕ ਸੀਪੀ ਸੱਤ ਤੱਕ ਪੜ੍ਹਦਾ, ਇੱਕ ਬਾਹਰ ਜਾਂਦਾ ਮਾਸ ਖਾ ਆਉਂਦਾ, ਦੂਜੇ ਘਰ ਵੜਨ ਨਹੀਂ ਦਿੰਦੇ, ਇੱਕ ਚਾਰ ਰੰਗ ਪਾਉਂਦਾ, ਦੂਜੇ ਪਾਉਂਦੇ ਨਹੀਂ। ਮਾਂ ਕਹਿੰਦੀ ਮੈਂ ਦਸਤਾਰ ਵਾਲਾ ਅੰਮ੍ਰਿਤ ਛਕਿਆ, ਮੈਂ ਕੇਸਕੀ ਬੰਨਣੀ ਬੰਨਣੀ ਹੈ, ਬੇਟੀ ਕਹਿੰਦੀ ਹੈ ਮੈਂ ਨਹੀਂ ਬੰਨਣੀ। ਹੁਣ ਤੁਸੀਂ ਸੋਚ ਕੇ ਵੇਖੋ ਕਿ ਸਾਰਾ ਟੱਬਰ ਕਿਵੇਂ ਇੱਕ ਮੱਤ ਹੋ ਸਕਦਾ ਜੇ ਪੰਜ ਪਿਆਰਿਆਂ ਦੀ ਮੰਨਣਗੇ ਵੀ ਯਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੈਂ ਅੰਮ੍ਰਿਤ ਛਕਿਆ, ਮੈਨੂੰ ਪੰਜ ਪਿਆਰਿਆਂ ਨੇ ਦੱਸਿਆ। ਸਾਰੇ ਦੇ ਸਾਰੇ ਪੱਕੇ ਰਹਿਣਗੇ ਔਰ ਕਹਿਣਗੇ ਵੀ ਮੈਨੂੰ ਤੇ ਜੋ ਕਹਿ ਦਿੱਤਾ ਬਸ ਕਹਿ ਦਿੱਤਾ। ਉਹ ਕੀ ਹੈ, ਸੰਪਰਦਾਈ ਬਣ ਗਏ ਪਰ ਪੰਥਕ ਨਹੀਂ ਬਣ ਸਕੇ, ਇੱਕ ਸੋਚ ਨਹੀਂ ਬਣ ਸਕੀ। ਤੁਸੀਂ ਜਰਾ ਕੁ ਸੋਚੋ ਸਿੰਘੋ, ਇੱਕ ਵਾਰੀ ਸੋਚੋ ਵੀ ਕੀ ਇਦਾਂ ਹੋ ਸਕਦਾ ਵੀ ਗੁਰੂ ਗੋਬਿੰਦ ਸਿੰਘ ਪੰਜ ਪਿਆਰਿਆਂ 'ਚ ਕਿਤੇ ਕੁਝ ਕਹਿ ਰਹੇ ਆ, ਕਿਤੇ ਕੁਝ ਕਹਿ ਰਹੇ ਆ, ਕਿਤੇ ਕੁਝ ਕਹਿ ਰਹੇ। ਕੀ ਗੁਰੂ ਸਾਹਿਬ ਨੇ ਦਸ ਤਰ੍ਹਾਂ ਦਾ ਅੰਮ੍ਰਿਤ ਛਕਾਇਆ ਸੀ ਕਿ ਇੱਕ ਤਰ੍ਹਾਂ ਦਾ ਛਕਾਇਆ ਸੀ? ਤੁਹਾਡਾ ਜਵਾਬ ਕੀ ਹੈ? ਇੱਕ ਤਰ੍ਹਾਂ ਦਾ ਛਕਾਇਆ ਸੀ, ਦਸ ਤਰ੍ਹਾਂ ਦਾ ਅੰਮ੍ਰਿਤ ਨਹੀਂ ਸੀ ਛਕਾਇਆ। ਗੁਰੂ ਸਾਹਿਬ ਨੇ ਦਸ ਤਰ੍ਹਾਂ ਦੀ ਮਰਿਆਦਾ ਨਹੀਂ ਦੱਸੀ, ਸਿਰਫ ਇੱਕ ਤਰ੍ਹਾਂ ਦੀ ਮਰਿਆਦਾ ਦੱਸੀ ਹੋਏਗੀ। ਪਰ ਹੁਣ ਦਸ ਤਰ੍ਹਾਂ ਦੀ ਮਰਿਆਦਾ ਹੋ ਗਈ ਹੈ। ਇਹ ਮਰਿਆਦਾਵਾਂ ਜਿਹੜੀਆਂ ਨੇ ਅਲੱਗ-ਅਲੱਗ ਮਰਿਆਦਾ ਕਰਕੇ ਅਲੱਗ-ਅਲੱਗ ਪਛਾਣ ਬਣਦੀ ਹੈ। ਅੰਮ੍ਰਿਤ ਦੇ ਵਿੱਚ ਵੀ ਵੈਰਾਈਟੀਆਂ ਬਣ ਗਈਆਂ ਵੀ ਕਿੱਦਾਂ ਦਾ ਛਕਣਾ, ਆਹ ਛਕਣਾ ਕਿ ਆਹ ਛਕਣਾ ਕਿ ਆਹ ਛਕਣਾ ਕਿ ਆਹ ਛਕਣਾ। ਇਹ ਕਿਹਨੇ ਬਣਾਈਆਂ? ਸਾਡੇ ਵਰਗੇ ਬਾਬਿਆਂ ਨੇ। ਅਸੀਂ ਅਲੱਗ ਦਿਸਣ ਵਾਸਤੇ ਆਪੋ ਆਪਣੀ ਮਰਿਆਦਾ ਬਣਾ ਲਈਏ। ਅਸੀਂ ਪੰਥ ਨੂੰ ਇੱਕ ਨਹੀਂ ਕਰਨਾ ਚਾਹੁੰਦੇ, ਨਾ ਜੀ ਨਾ। ਜਿਹੜਾ ਸਾਨੂੰ ਮਿਲੇਗਾ ਅਸੀਂ ਆਪੋ ਆਪਣੀ ਮਰਿਆਦਾ ਉਹਨਾਂ ਤੇ ਥੋਪ ਦਿੰਨੇ ਆ। ਵੀ ਥੋਪਦੇ ਵੀ ਬੜੇ ਚਾਲਬਾਜ਼ ਬੰਦੇ ਆ ਜੀ। ਇਹਨਾਂ ਨੇ ਇਹ ਨਹੀਂ ਕਿਹਾ ਸਿੱਧਾ ਨਹੀਂ, ਮੈਂ ਮੇਰੇ ਵਰਗਾ ਬੰਦਾ ਸਿੱਧਾ ਥੋੜਾ ਬਾਬਾ ਕਹਿੰਦਾ ਵੀ ਸਾਡੇ ਡੇਰੇ ਦੀ ਆਹ ਮਰਿਆਦਾ ਤੁਸੀਂ, ਨਹੀਂ ਨਹੀਂ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਪਿਆਰਿਆਂ ਨੂੰ, ਆਪਣੇ ਬੰਦਿਆਂ ਨੂੰ ਪੰਜ ਪਿਆਰੇ ਬਣਾ ਲੈਣਾ, ਔਰ ਪੰਜ ਪਿਆਰੇ ਬਣਾ ਕੇ ਬੜੇ ਤਰੀਕੇ ਦੇ ਨਾਲ ਅੰਮ੍ਰਿਤ ਛਕਾਉਣ, ਅਗਲਾ ਤਾਂ ਸ਼ਰਧਾ ਨਾਲ ਆਇਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੈਂ ਖੰਡੇ ਦੀ ਪੌਲ ਲੈਣ ਚੱਲਿਆ, ਕਿੰਨੀ ਸ਼ਰਧਾ ਨਾਲ ਉਹ ਆਇਆ। ਪਰ ਸਾਡੇ ਵਰਗੇ ਬੰਦਿਆਂ ਨੇ ਆਪਣੀ ਸੋਚ ਪੰਜ ਪਿਆਰਿਆਂ ਦੇ ਥਰੂ ਉਹਨਾਂ ਦੇ ਵਿੱਚ ਵਾੜ ਦਿੱਤੀ। ਮੇਰੀ ਜਥੇ ਜਥੇ ਦੀਆਂ ਮਨੌਤਾਂ ਜਿਹੜੀਆਂ ਨੇ ਪੰਥਕ ਮਨੌਤਾਂ ਬਣਾਤੀਆਂ। ਕੀ ਗੱਲ ਵੀ ਜਥੇ ਦੀ ਮਨੌਤ ਪੰਥ ਦੀ ਮਨੌਤ ਬਣਾਉਣ ਦਾ ਅਧਿਕਾਰ ਕਿਹਨੇ ਦਿੱਤਾ? ਜਥੇ ਦੀ ਮਨੌਤ ਨੂੰ ਪੰਥ ਦੀ ਮਨੌਤ ਬਣਾਉਣ ਦਾ ਅਧਿਕਾਰ ਕਿਹਨੇ ਦਿੱਤਾ ਹੈ? ਖੰਡੇ ਬਾਟੇ ਦਾ ਐਡਾ ਵਧੀਆ ਕਨਸੈਪਟ ਜਿਹੜਾ ਸਾਰੀ ਕੌਮ ਨੂੰ ਇੱਕ ਕਰਦਾ, ਉਹਨੂੰ ਕੌਮ ਨੂੰ ਵੰਡਣ ਲਈ ਵਰਤਣਾ, ਇਹਦਾ ਅਧਿਕਾਰ ਕਿਹਨੇ ਦਿੱਤਾ? ਇਹੀ ਕਿਹਾ ਸੀ। ਹੁਣ ਇਹ ਅਲੱਗ-ਅਲੱਗ ਕਿਉਂ ਬਣਦੀਆਂ ਨੇ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੇਰੇ ਵਰਗਾ ਜਦੋਂ ਬੰਦਾ ਡੇਰੇ ਦੇ ਵਿੱਚ ਰਹਿਣ ਵਾਲਾ ਮਰ ਜਾਂਦਾ, ਉਸ ਤੋਂ ਬਾਅਦ ਕੀ ਕੀਤਾ ਜਾਂਦਾ ਹੈ ਕਿ ਮੇਰੇ ਵਾਲੀ ਜੋ ਮੇਰਾ ਨਿਤਨੇਮ ਸੀ, ਮੇਰੀ ਮਰਿਆਦਾ ਸੀ, ਉਹ ਫਿਰ ਲੋਕਾਂ ਦੇ ਵਿੱਚ ਦੱਸਣ ਲੱਗ ਪੈਂਦੇ ਆ। ਇਹੀ ਕੁਝ ਚੱਲ ਰਿਹਾ। ਪਰ ਹੋ ਕੀ ਸਕਦਾ ਹੈ? ਇਹੋ ਹੀ ਇੱਕੋ ਇੱਕ ਹੱਲ ਹੈ ਕਿ ਸਾਰੇ ਆਪੋ ਆਪਣੀ ਮਰਿਆਦਾ ਦੱਸਣੀ ਬੰਦ ਕਰ ਦੇਣ, ਪੰਜ ਪਿਆਰੇ ਇੱਕੋ ਹੀ ਗੱਲ ਕਹਿਣ, ਗੁਰਪ੍ਰਸਾਦ ਤੱਕ ਮੂਲ ਮੰਤਰ ਹੈ, ਜਾਂ ਜੋ ਵੀ ਮਰਿਆਦਾ ਕਹਿਣੀ ਮਰਿਆਦਾ ਇੱਕ ਕਹਿਣ, ਸਾਰੀ ਦੀ ਸਾਰੀ ਜਿਹੜੀ ਸੋਚ ਹੈ ਉਹ ਇੱਕ ਹੋ ਸਕਦੀ। ਪੰਜ ਪਿਆਰੇ ਇੱਕੋ ਗੱਲ ਹਰ ਜਗ੍ਹਾ ਕਹਿਣ, ਉਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਹਿਣ, ਉਹੀ ਟਕਸਾਲ ਵਿੱਚ ਕਹਿਣ, ਉਹੀ ਅਖੰਡ ਕੀਰਤਨੀ ਜਥੇ ਵਾਲੇ ਕਹਿਣ, ਉਹੀ ਦਿੱਲੀ ਅੰਮ੍ਰਿਤ ਸੰਚਾਰ ਹੋਵੇ ਕਹਿਣ, ਉਹੀ ਰਾੜਾ ਸਾਹਿਬ, ਉਹੀ ਨਾਨਕਸਰ, ਉਹੀ ਨਿਹੰਗ ਸਿੰਘ, ਉਹੀ ਹਜੂਰ ਸਾਹਿਬ, ਸਾਰੀ ਕੌਮ ਜਿੱਥੋਂ ਮਰਜ਼ੀ ਕੋਈ ਅੰਮ੍ਰਿਤ ਛਕੇ, ਸੋਚ ਇੱਕ ਦਿੱਤੀ ਜਾਏਗੀ, ਵਿਚਾਰ ਇੱਕ ਮਿਲਣਗੇ। ਪਰ ਹੁਣ ਪ੍ਰੋਬਲਮ ਕੀ ਹੈ ਕਿ ਉਹ ਕਿੰਨਾ ਵਧੀਆ ਕਨਸੈਪਟ ਹੈ, ਸਾਰਿਆਂ ਨੇ ਵਰਤ ਕੇ ਆਪੋ ਆਪਣੀ ਮਰਿਆਦਾ ਦੱਸ ਕੇ ਤੇ ਸਾਰੇ ਦੀ ਸਾਰੀ ਕੌਮ ਨੂੰ ਵੰਡ ਦਿੱਤਾ। ਉਹ ਦਸ ਜਣੇ ਜਿਹੜਾ ਪਰਿਵਾਰ ਛਕ ਕੇ ਆਇਆ ਸੀ, ਇਸੇ ਤਰ੍ਹਾਂ ਸਾਡੇ ਹਜ਼ਾਰਾਂ ਪਰ ਲੋਕ, ਲੱਖਾਂ ਲੋਕ ਅੱਜ ਅੰਮ੍ਰਿਤ ਛਕ ਰਹੇ ਹੈ, ਅੰਮ੍ਰਿਤ ਛਕ ਰਹੇ ਹੈ ਤੇ ਸਾਰਿਆਂ ਦੀ ਮਰਿਆਦਾ ਅਲੱਗ-ਅਲੱਗ ਦੱਸ ਦਿੱਤੀ ਹੈ। ਤੇ ਪਿੰਡ ਦੇ ਵਿੱਚ ਕੋਈ ਨਾਨਕਸਰੀ ਹੈ, ਕੋਈ ਰਾੜੇ ਵਾਲਾ ਹੈ, ਕੋਈ ਟਕਸਾਲੀ ਹੈ, ਕੋਈ ਮਿਸ਼ਨਰੀ ਹੈ, ਕੋਈ ਹਜੂਰ ਸਾਹਿਬ ਤੋਂ ਛਕ, ਕੋਈ ਨਿਹੰਗ ਸਿੰਘ ਹੈ। ਪੰਥਕ ਕਿੱਥੇ ਨੇ? ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ ਨਹੀਂ ਮਿਲਦੀ, ਉਹਨਾਂ ਦੀ ਸੋਚ ਨਹੀਂ ਮਿਲਦੀ ਇੱਕ ਦੂਜੇ ਨਾਲ। ਚਾਹੀਦਾ ਕੀ ਹੈ? ਹੁਣ ਇਹ ਅੱਡ-ਅੱਡ ਦਿਸਦੇ ਨੇ। ਹੁਣ ਜਿਵੇਂ ਗਹਿਣੇ ਅਲੱਗ-ਅਲੱਗ ਹੁੰਦੇ ਆ, ਪਰ ਉਹਦੇ ਵਿੱਚ ਤਾਂਬਾ ਮਿਕਸ ਕੀਤਾ ਗਿਆ। ਹੁਣ ਜੇ ਚਾਹੀਦਾ ਇਹ ਹੈ ਵੀ ਛਾਪ ਅਲੱਗ ਹੈ, ਮੁੰਦਰੀ ਅਲੱਗ ਹੈ, ਜੰਜੀਰੀ ਅਲੱਗ ਹੈ, ਸਾਰਿਆਂ ਨੂੰ ਦੁਬਾਰਾ ਕੁਠਾਲੀ ਵਿੱਚ ਪਾਓ, ਸੋਨੇ ਦਾ ਡਲਾ ਬਣਾਇਆ ਜਾ ਸਕਦਾ, ਪਰ ਆਪਣੀ ਆਪਣੀ ਜੇ ਸ਼ੇਪ ਛੱਡਣੀ ਪੈਣੀ ਹੈ, ਮਿਲਾਵਟ ਵੀ ਕੱਢਣੀ ਪੈਣੀ ਹੈ। ਜੇ ਮਿਲਾਵਟ ਕੱਢਾਂਗੇ ਤਾਂ ਸ਼ੇਪ ਛੱਡਣੀ ਪੈਣੀ ਹੈ, ਇਹਦੇ ਲਈ ਦਿਲ ਕੱਢਣਾ ਪੈਣਾ ਹੈ।
ਤੇ ਮੈਂ ਇਹ ਹਾਲਤ ਜਿਹੜੀ ਵੇਖੀ ਸੀ ਅੱਜ ਤੋਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਵੀ ਯਾਰ ਇੱਕ ਮਰਿਆਦਾ ਹੋਣੀ ਚਾਹੀਦੀ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਮੁਤਾਬਕ ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤਾ। ਇਹਦੇ ਲਈ ਤਾਂ ਮੈਨੂੰ ਹੁਣ ਮੈਂ ਜਿਹੜੀ ਉਸ ਦਿਨ ਇੰਟਰਵਿਊ ਦਿੱਤੀ ਹੈ, ਉਸ ਦਿਨ ਮੈਂ ਤਾਂ ਇਹ ਗੱਲ ਬੋਲੀ ਸੀ। ਇਹ ਗੱਲ ਮੇਰੇ ਅੰਦਰ ਇੱਕ ਦਰਦ ਸੀ ਵੀ ਹੋ ਸਕਦਾ ਹੈ ਕੋਈ ਹੋਰ ਵੀ ਵੀਰ ਭਰਾ, ਕੋਈ ਸਾਡਾ ਪ੍ਰਚਾਰਕ, ਕੋਈ ਜਥੇਬੰਦੀ ਸੋਚੇ ਵੀ ਯਾਰ ਅਸੀਂ ਕਿਹੜਾ ਸਦਾ ਬੈਠ ਰਹਿਣਾ, ਅਸੀਂ ਇੱਕ ਗੱਲ ਕਹੀਏ। ਦੇਖੋ, ਪਰਸਨਲ ਮਰਿਆਦਾ ਜਿਹੜੀ ਮਰਜ਼ੀ ਰੱਖੋ ਤੁਸੀਂ, ਜੋ ਮਨੌਤਾਂ ਤੁਹਾਡੀਆਂ ਨੇ ਨਾ ਤੁਸੀਂ ਅੰਦਰ ਰੱਖੋ, ਅੰਦਰ ਜੋ ਮਰਜ਼ੀ ਤੁਸੀਂ ਨਿਤਨੇਮ ਕਰੋ, ਜੋ ਮਰਜ਼ੀ ਕਰੋ, ਪਰ ਜਿਹੜੀ ਪੰਥਕ ਮਰਿਆਦਾ ਉਹਨੂੰ ਇੱਕ ਰੱਖੋ। ਤੇ ਮੈਂ ਇਹ ਵੀ ਬੇਨਤੀ ਕੀਤੀ ਸੀ ਜਦੋਂ